ਅੱਜ ਅਸੀਂ ਗੱਲ ਕਰਾਂਗੇ ਤਿੰਨ ਤਰ੍ਹਾਂ ਦੇ ਲੋਕਾਂ ਦੀ। ਇਸ ਦੁਨੀਆ ਦੇ ਉੱਤੇ ਤਿੰਨ ਤਰ੍ਹਾਂ ਦੇ ਲੋਕ ਆ। ਇਹ ਤਿੰਨ ਤਰ੍ਹਾਂ ਦੀ ਕੈਟੇਗਰੀ ਜਿਹੜੀਆਂ ਮੈਂ ਖੁਦ ਬਣਾਈਆਂ ਵਾ। ਹੁਣ ਮੰਨ ਲਓ, ਇਹਨੂੰ ਸਮਝਣ ਦੇ ਲਈ ਉਦਾਹਰਨ ਲੈ ਲੈਂਦੇ ਹਾਂ। ਮੰਨ ਲਓ ਇੱਕ ਮੰਜ਼ਿਲ ਆ, ਬਿਲਡਿੰਗ ਆ। ਹੁਣ ਜਿਹੜੀ ਮੰਜ਼ਿਲ ਆ, ਉਹਦੀਆਂ ਤਿੰਨ ਕਮਰੇ ਆ, ਉਹਦੇ ਤਿੰਨ ਕਮਰੇ ਆ ਮੰਜ਼ਿਲ ਦੇ। ਥੱਲੇ ਇੱਕ ਕਮਰਾ ਵਾ, ਇੱਕ ਉਹਦੇ ਉੱਤੇ ਕਮਰਾ, ਇੱਕ ਉਹਦੇ ਉੱਤੇ ਕਮਰਾ। ਯਾਨੀ ਕਿ ਜਿਹੜਾ ਸਭ ਤੋਂ ਥੱਲੜਾ ਕਮਰਾ ਉਹ ਪਹਿਲਾ ਕਮਰਾ ਵਾ, ਉਹਦੇ ਉੱਪਰ ਜਿਹੜਾ ਕਮਰਾ ਪਿਆ ਉਹ ਦੂਸਰਾ ਕਮਰਾ ਵਾ, ਉਹਦੇ ਉੱਪਰ ਜਿਹੜਾ ਕਮਰਾ ਉਹ ਤੀਸਰਾ ਕਮਰਾ ਵਾ। ਤੇ ਪਹਿਲੇ ਕਮਰੇ ਦੇ ਅੰਦਰ ਲੋਕ ਆ, ਦੂਸਰੇ ਦੇ ਵੀ ਅੰਦਰ ਆ ਤੇ ਤੀਸਰੇ ਦੇ ਵੀ ਅੰਦਰ ਆ। ਇਹ ਤਿੰਨ ਤਰ੍ਹਾਂ ਦੇ ਲੋਕ ਆ, ਇਹਨੂੰ ਇੱਦਾਂ ਸਮਝਣ ਲਈ। ਹੁਣ ਮੰਨ ਲਓ ਜਿਹੜਾ ਸਭ ਤੋਂ ਥੱਲੇ ਕਮਰੇ ਦੇ ਅੰਦਰ ਰਹਿੰਦੇ ਆ, ਉਹਦੇ ਅੰਦਰ ਦੋ ਤਰ੍ਹਾਂ ਦੇ ਲੋਕ ਰਹਿੰਦੇ ਆ। ਪਹਿਲੀ ਤਰ੍ਹਾਂ ਦੇ ਲੋਕ ਇਹ ਆਖਦੇ ਆ ਕਿ ਜ਼ਿੰਦਗੀ ਆ, ਜ਼ਿੰਦਗੀ ਦੇ ਬਸ ਮਜ਼ੇ ਲਓ ਤੇ ਜ਼ਿੰਦਗੀ ਬਸ ਇਹੀ ਆ, ਅਸੀਂ ਜੀਣਾ ਵਾ, ਮਰ ਜਾਣਾ ਵਾ, ਇਹਦੇ ਅੰਦਰ ਪੈਸੇ ਪੂਸੇ ਕਮਾਓ, ਉਡਾਓ, ਸਭ ਕੁਝ ਵਧੀਆ ਐਸ਼ ਕਰੋ ਤੇ ਇਹ ਆ। ਦੂਸਰੇ ਤਰ੍ਹਾਂ ਦੇ ਪਹਿਲੇ ਕਮਰੇ ਦੇ ਅੰਦਰ ਲੋਕ ਆ ਜਿਹੜੇ ਆਖਦੇ ਆ ਕਿ ਰੱਬ ਰੱਬ ਕਰੋ, ਉੱਪਰ ਕੋਈ ਬੈਠਾ ਵਾ, ਨਾਮ ਜਪੋ ਤੇ ਉਹਨੇ ਹੀ ਸਭ ਕੁਝ ਕਰਨਾ ਵਾ, ਅਸੀਂ ਕੁਝ ਨਹੀਂ ਕਰਨਾ, ਅਸੀਂ ਤਾਂ ਥੱਲੇ ਆ, ਬਹੁਤ ਥੱਲੇ ਆ, ਰੱਬ ਕੁਝ ਹੈਗਾ ਉੱਤੇ ਕੁਝ, ਉਹ ਬਹੁਤ ਵੱਡਾ ਵਾ ਤੇ ਅਸੀਂ ਉਹਦਾ ਨਾਮ ਜਪਾਂਗੇ ਤੇ ਉਹਦਾ ਨਾਮ ਲਵਾਂਗੇ ਤੇ ਉਹ ਹੀ ਸਾਡੀ ਜ਼ਿੰਦਗੀ ਦੇ ਅੰਦਰ ਸਭ ਕੁਝ ਵਧੀਆ ਵਧੀਆ ਕਰੂਗਾ। ਇਹ ਪਹਿਲੇ ਕਮਰੇ ਵਾਲੇ ਲੋਕ ਆ। ਪਹਿਲੇ ਕਮਰੇ ਵਾਲੇ 'ਚ ਦੋ ਤਰ੍ਹਾਂ ਦੇ ਲੋਕ ਫੇਰ ਦੱਸ ਦਿੰਦਾ ਵਾਂ। ਪਹਿਲੀ ਤਰ੍ਹਾਂ ਦੇ ਉਹ ਲੋਕ ਆ ਜਿਹੜੇ ਆਖਦੇ ਜ਼ਿੰਦਗੀ ਦੇ ਮਜ਼ੇ ਲੈਣੇ ਆ, ਕੱਖ ਨਹੀਂ ਆ, ਬਸ ਜੀਵਨ ਇਹੋ ਹੀ ਆ, ਬਸ ਜੀਵਨ ਲੈ ਲਿਆ ਤੇ ਮਰ ਗਏ, ਇਹਦੇ ਅੰਦਰ ਪੈਸੇ ਕਮਾ ਲਓ, ਸਭ ਕੁਝ ਕਰ ਲਓ ਇਹ। ਤੇ ਦੂਸਰੇ ਜਿਹੜੇ ਆਖਦੇ ਆ ਕਿ ਉੱਪਰ ਕੋਈ ਬੈਠਾ ਵਾ, ਉਹਦਾ ਨਾਮ ਜਪੋ, ਰੱਬ ਰੱਬ ਕਰੋ ਤੇ ਉਹਨੇ ਸਭ ਕੁਝ ਕਰਨਾ। ਇਹ ਪਹਿਲੇ ਕਮਰੇ ਦੇ ਅੰਦਰ ਲੋਕ ਆ। ਹੁਣ ਉਹਦੇ ਤੋਂ ਉੱਤੇ ਜਿਹੜਾ ਦੂਸਰਾ ਕਮਰਾ ਵਾ, ਉਹਦੇ ਅੰਦਰ ਲੋਕ ਕਿਹੜੇ ਆ? ਉਹਦੇ ਅੰਦਰ ਲੋਕ ਕਿਹੋ ਜਿਹੇ ਆ? ਉਹਨਾਂ ਦੇ ਅੰਦਰ ਲੋਕ ਇਹੋ ਜਿਹੇ ਆ ਕਿ ਉਹਨਾਂ ਨੂੰ ਲੱਗਦਾ ਵਾ ਕਿ ਕੁਝ ਨਾ ਕੁਝ ਦੁਨੀਆ ਦੇ ਅੰਦਰ ਗਲਤ ਆ, ਕੁਝ ਨਾ ਕੁਝ ਦੁਨੀਆ ਦੇ ਅੰਦਰ ਗਲਤ ਹੋਣ ਡਿਆ ਵਾ, ਕੁਝ ਲੋਕ ਸਾਨੂੰ ਕੰਟਰੋਲ ਕਰਨ ਡਿਆ ਆ, ਕੋਈ ਕੰਪਨੀ ਸਾਨੂੰ ਕੰਟਰੋਲ ਕਰਨ ਡਈ ਆ, ਉਹ ਆਪਣੇ ਹਿਸਾਬ ਨਾਲ ਚਲਾਉਣਾ ਚਾਹੁੰਦੀਆਂ ਵਾ। ਤੇ ਫਿਰ ਉਹ ਲੋਕ ਕੀ ਕਰਦੇ ਆ, ਜਦੋਂ ਉਹਨਾਂ ਨੂੰ ਪਤਾ ਲੱਗਦਾ ਵਾ ਇਹ ਸਭ ਕੁਝ, ਫਿਰ ਉਹ ਵਿਰੋਧ ਕਰਦੇ ਆ ਸਰਕਾਰਾਂ ਦਾ, ਉਹ ਕੰਪਨੀਆਂ ਦਾ, ਇੱਦਾਂ ਕਰਦੇ ਆ ਸਭ ਕੁਝ। ਤੇ ਇਹ ਜਿਹੜੇ ਦੂਸਰੇ ਕਮਰੇ ਵਾਲੇ ਲੋਕ ਆ, ਪਹਿਲੇ ਕਮਰੇ ਤੋਂ ਦੂਸਰੇ ਕਮਰੇ ਦੇ ਅੰਦਰ ਕਾਫੀ ਲੋਕ ਆਏ ਸੀ ਜਦੋਂ ਮਹਾਂਮਾਰੀ ਆਈ ਸੀ, ਉਹਨੇ ਬਹੁਤ ਸਾਰੇ ਲੋਕਾਂ ਨੂੰ ਜਗਾਇਆ ਸੀ। ਤੇ ਦੂਸਰੇ ਕਮਰੇ ਦੇ ਅੰਦਰ ਵੀ ਕਾਫੀ ਲੋਕ ਆ ਵੈਸੇ, ਸਭ ਤੋਂ ਜ਼ਿਆਦਾ ਵੈਸੇ ਪਹਿਲੇ ਕਮਰੇ ਦੇ ਅੰਦਰ ਲੋਕ ਆ, ਉਹ ਤੋਂ ਘੱਟ ਦੂਸਰੇ ਕਮਰੇ ਦੇ ਅੰਦਰ ਲੋਕ ਆ ਕਿ ਜਿਹੜੇ ਮਤਲਬ ਵਿਰੋਧ ਕਰਦੇ ਆ ਇਹਨਾਂ ਸਾਰੇ ਸਿਸਟਮ ਜਿਹੜਾ ਬਣੇ ਪਏ ਉਹਦੇ ਖਿਲਾਫ। ਤੇ ਇਹ ਦੂਸਰੇ ਕਮਰੇ ਦੇ ਅੰਦਰ ਲੋਕ ਆ। ਹੁਣ ਉਹ ਤੋਂ ਉੱਪਰ ਜਿਹੜਾ ਕਮਰਾ ਵਾ ਤੀਸਰਾ, ਉਹਦੇ ਅੰਦਰ ਥੋੜ੍ਹੇ ਲੋਕ ਆ ਵੈਸੇ। ਉਹਦੇ ਅੰਦਰ ਕਿਹੜੇ ਲੋਕ ਆ? ਉਹਦੇ ਅੰਦਰ ਉਹ ਲੋਕ ਆ ਜਿਨ੍ਹਾਂ ਨੂੰ ਪਤਾ ਵਾ ਕਿ ਇਹ ਸੰਸਾਰ ਇੱਕ ਸੁਪਨਾ ਵਾ। ਉਹਨਾਂ ਨੂੰ ਇਹ ਵੀ ਪਤਾ ਵਾ ਇਸ ਸੁਪਨੇ ਦੇ ਅੰਦਰ ਸਭ ਕੁਝ ਸਾਡੀ ਚੇਤਨਾ ਨੇ ਪ੍ਰਗਟ ਕੀਤਾ ਵਾ ਤੇ ਅਸੀਂ ਖੁਦ ਪ੍ਰਗਟ ਕੀਤਾ। ਉਸ ਦੇ ਅੰਦਰ ਫਿਰ ਉਹ ਲੋਕ ਆ ਜਿਹੜੇ ਆਪਣੇ ਕੰਟਰੋਲ ਦੇ ਅੰਦਰ ਸੰਸਾਰ ਨੂੰ ਲੈਂਦੇ ਆ। ਕੰਟਰੋਲ ਦਾ ਮਤਲਬ ਇਹ ਨਹੀਂ ਵੀ ਲੋਕਾਂ ਨੂੰ ਗੁਲਾਮ ਬਣਾਉਣਾ, ਕੰਟਰੋਲ ਦਾ ਮਤਲਬ ਆਪਣਾ ਜਿਹੜਾ ਵਾ ਸ਼ਕਤੀ, ਆਪਣੀ ਊਰਜਾ ਆਪਣੇ ਹੱਥ ਲੈਣਾ। ਤੇ ਉਹਨਾਂ ਨੂੰ ਪਤਾ ਵਾ ਉਹ ਦੁਨੀਆ ਦੇ ਉੱਤੇ ਇਹ ਸੰਸਾਰ ਨੂੰ ਸਵਰਗ ਬਣਾਉਣ ਲਈ ਆਏ ਆ ਤੇ ਇਹ ਨਿਰਮਾਤਾ ਹੋਣ ਦੀ ਚੇਤਨਾ ਦੇ ਅੰਦਰ ਜਾਣ ਦੇ ਲਈ ਆਏ ਆ। ਤੇ ਇਹ ਆ ਤੀਸਰੇ ਨੰਬਰ 'ਤੇ, ਯਾਨੀ ਕਿ ਜਿਹੜਾ ਸੰਸਾਰ ਸਾਡੀ ਖੁਦ ਚੇਤਨਾ ਨੇ ਪ੍ਰਗਟ ਕੀਤਾ ਵਾ, ਇਹ ਸੁਪਨਾ ਵਾ, ਉਸ ਨੂੰ ਜਿਹੜੇ ਜਾਣਦੇ ਆ ਉਹ ਤੀਸਰੇ ਕਮਰੇ ਦੇ ਅੰਦਰ ਲੋਕ ਆ।
ਹੁਣ ਮੇਰੇ ਚੈਨਲ ਦਾ ਮਕਸਦ ਕੀ ਹੈ? ਜਿਹੜੇ ਦੂਸਰੇ ਕਮਰੇ ਦੇ ਅੰਦਰ ਲੋਕ ਆ, ਉਹਨਾਂ ਨੂੰ ਤੀਸਰੇ ਕਮਰੇ ਦੇ ਅੰਦਰ ਲੈ ਕੇ ਆਉਣਾ। ਦੂਸਰੇ ਕਮਰੇ ਦੇ ਅੰਦਰ ਲੋਕ ਕਿਹੜੇ ਆ? ਜਿਹੜੇ ਆਖਦੇ ਆ ਵੀ ਕੋਈ ਗੁਲਾਮ ਬਣਾਉਣ ਡਿਆ ਵਾ ਤੇ ਉਹਨਾਂ ਨੂੰ ਅਸੀਂ ਵਿਰੋਧ ਕਰਨਾ ਵਾ ਸਭ ਕੁਝ। ਉਹ ਦੂਸਰੇ ਕਮਰੇ ਵਾਲੇ ਲੋਕਾਂ ਨੂੰ ਤੀਸਰੇ ਕਮਰੇ ਦੇ ਵਿੱਚ ਲੈ ਕੇ ਆਉਣਾ ਤੇ ਤੀਸਰੇ ਕਮਰੇ ਦੇ ਵਿੱਚ ਫਿਰ ਅਸੀਂ ਉਸ ਸੰਸਾਰ ਨੂੰ ਸਵਰਗ ਬਣਾਉਣਾ। ਇਹ ਕੰਮ ਹੈ, ਇਹ ਮੇਰੇ ਚੈਨਲ ਦਾ ਮੇਨ ਮਕਸਦ ਹੈ। ਹੁਣ ਦੂਸਰੇ ਤੋਂ ਤੀਸਰੇ ਦੇ ਵਿੱਚ ਕਿਵੇਂ ਲੈ ਕੇ ਆਉਣਾ ਵਾ, ਕਿਵੇਂ ਸੰਸਾਰ ਸਵਰਗ ਪ੍ਰਗਟ ਕਰਨਾ, ਇਸ ਦੇ ਲਈ ਇਸ ਚੈਨਲ ਦੇ ਉੱਤੇ, ਇਸ YouTube ਦੇ ਚੈਨਲ ਜਿਹੜਾ ਮੈਂ ਬਣਾਇਆ, ਉਹਦੇ ਅੰਦਰ ਸਾਰੀ ਜਾਣਕਾਰੀ ਮੈਂ ਦਊਂਗਾ, ਕਿਵੇਂ ਕਿਵੇਂ ਸਭ ਕੁਝ ਕਰਨਾ, ਕਿਵੇਂ ਆਪਣਾ ਚੇਤਨਾ ਦਾ ਪੱਧਰ ਵਧਾਉਣਾ ਵਾ, ਕਿਹੜੇ ਕਿਹੜੇ ਤਰੀਕੇ ਆ, ਕਿਵੇਂ ਕਿਵੇਂ ਆਪਣੀ ਚੇਤਨਾ ਨੂੰ ਖੁੱਲ੍ਹਾ ਕਰ ਸਕਦੇ ਆ, ਕਿਵੇਂ ਉਸ ਦੇ ਅੰਦਰ ਜਾਣਕਾਰੀ ਲੈ ਕੇ ਆ ਸਕਦੇ ਆ, ਕਿਵੇਂ ਬਹੁਤ ਵਧੀਆ ਸੌਖੇ ਤਰੀਕੇ ਦੇ ਨਾਲ ਬਹੁਤ ਛੇਤੀ ਸੰਸਾਰ ਜਿਹੜਾ ਵਾ ਸਵਰਗ ਬਣਾ ਸਕਦੇ ਆ ਇਸ ਥਾਂ 'ਤੇ। ਇਸ ਦੇ ਲਈ ਇਹ ਚੈਨਲ। ਧੰਨਵਾਦ ਜੀ।